ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਮਸ਼ਹੂਰ ਕਿਤਾਬ ਤੇ ਗੱਲ ਕਰ ਰਹੇ ਹਾਂ, Napoleon Hill ਦੀ ਸੋਚੋ ਤੇ ਅਮੀਰ ਬਣੋ।
ਹਾਂਜੀ, Think and Grow Rich. ਇਹ ਕਿਤਾਬ ਤਾਂ ਮਤਲਬ ਇੱਕ ਕਲਟ ਕਲਾਸਿਕ ਬਣ ਚੁੱਕੀ ਹੈ।
ਬਿਲਕੁਲ। ਤੇ ਹਿੱਲ ਨੇ ਇਸ ਤੇ ਕੰਮ ਵੀ ਬਹੁਤ ਕੀਤਾ, ਕੋਈ 25 ਸਾਲ ਲਗਾਇਆ ਨਾ?
ਹਾਂਜੀ, 25 ਸਾਲ ਤੇ ਸੈਂਕੜੇ ਲੋਕਾਂ ਦੀ ਜ਼ਿੰਦਗੀ ਨੂੰ ਘੋਖਿਆ। ਵੱਡੇ ਵੱਡੇ ਨਾਮ ਜਿਵੇਂ ਹੈਨਰੀ ਫੋਰਡ, ਥਾਮਸ ਐਡੀਸਨ।
ਤੇ ਆਪਣਾ ਮਕਸਦ ਅੱਜ ਇਹੀ ਸਮਝਣਾ ਹੈ ਕਿ ਸਫਲਤਾ ਪਿੱਛੇ ਸੋਚ ਦੀ ਕੀ ਤਾਕਤ ਹੈ, ਕਿਵੇਂ ਕੰਮ ਕਰਦੀ ਇਹ ਚੀਜ਼। ਕਿਤਾਬ ਦਾ ਸਭ ਤੋਂ ਵੱਡਾ ਸਿਧਾਂਤ ਜਿਹੜਾ ਮੈਨੂੰ ਬੜਾ ਦਿਲਚਸਪ ਲੱਗਦਾ ਹੈ, ਉਹ ਕਹਿੰਦਾ ਹੈ ਜਿਹੜਾ ਦਿਮਾਗ ਸੋਚ ਸਕਦਾ ਹੈ ਉਹ ਹਕੀਕਤ ਵੀ ਬਣ ਸਕਦੀ ਹੈ।
ਬਿਲਕੁਲ, ਪਰ ਇਹ ਸਿਰਫ ਹਵਾਈ ਗੱਲ ਨਹੀਂ। ਹਿੱਲ ਕਹਿੰਦੀ ਹੈ ਕਿ ਅਮੀਰੀ ਜਾਂ ਸਫਲਤਾ ਇਹ ਸਿਰਫ ਕਿਸਮਤ ਜਾਂ ਐਵੇਂ ਹੱਡਭੰਨਵੀਂ ਮਿਹਨਤ ਨਾਲ ਨਹੀਂ ਆਉਂਦੀ।
ਅੱਛਾ, ਫਿਰ ਕਿਵੇਂ?
ਇੱਕ ਖਾਸ ਮਾਨਸਿਕਤਾ, ਇੱਕ ਮਾਈਂਡਸੈਟ ਚਾਹੀਦਾ ਹੈ ਤੇ ਕੁਝ ਕੀ ਕਹਿੰਦੇ ਨੇ ਅਸੂਲ ਨੇ ਜਿਨ੍ਹਾਂ ਤੇ ਚੱਲਣਾ ਪੈਂਦਾ ਹੈ।
ਠੀਕ ਹੈ, ਚਲੋ ਫਿਰ ਉਹਨਾਂ ਅਸੂਲਾਂ ਤੇ ਗੱਲ ਕਰੀਏ। ਪਹਿਲਾ ਕਿਹੜਾ ਹੈ?
ਸਭ ਤੋਂ ਪਹਿਲਾਂ ਆਉਂਦੀ ਹੈ ਚਾਹਤ, Desire.
ਚਾਹਤ ਮਤਲਬ ਐਵੇਂ ਕਹਿਣਾ ਕਿ ਮੈਂ ਅਮੀਰ ਬਣਨਾ ਚਾਹੁੰਦਾ ਹਾਂ?
ਨਾ ਨਾ, ਉਸ ਤੋਂ ਕਿਤੇ ਵੱਧ। ਹਿੱਲ ਇਸ ਨੂੰ ਪ੍ਰਬਲ ਇੱਛਾ, ਇੱਕ ਬਰਨਿੰਗ Desire ਕਹਿੰਦੀ ਹੈ, ਇੱਕ ਅੱਗ ਵਰਗੀ।
ਅੱਗ ਵਰਗੀ।
ਹਾਂਜੀ, ਜਿਸ ਨੂੰ ਤੁਸੀਂ ਲਿਖਤੀ ਰੂਪ ਦਿਓ, ਪੂਰੀ ਤਰ੍ਹਾਂ ਸਪਸ਼ਟ ਹੋਵੇ ਕੀ ਚਾਹੀਦਾ ਹੈ, ਕਦੋਂ ਤੱਕ ਤੇ ਉਸ ਲਈ ਤੁਸੀਂ ਕੀ ਕੁਰਬਾਨ ਕਰਨ ਨੂੰ ਤਿਆਰ ਹੋ। ਐਵੇਂ ਹਵਾ 'ਚ ਨਹੀਂ।
ਹਾਂ, ਸਮਝ ਗਿਆ। ਤੇ ਦੂਜਾ ਅਸੂਲ?
ਦੂਜਾ ਹੈ ਵਿਸ਼ਵਾਸ, Faith. ਇਹ ਵੀ ਓਨਾ ਹੀ ਜ਼ਰੂਰੀ ਹੈ।
ਵਿਸ਼ਵਾਸ ਆਪਣੇ ਆਪ 'ਚ ਜਾਂ ਰੱਬ ਤੇ?
ਆਪਣੇ ਸੁਪਨੇ ਤੇ, ਆਪਣੀ ਕਾਬਲੀਅਤ ਤੇ। ਇਸ ਤਰ੍ਹਾਂ ਯਕੀਨ ਕਰਨਾ ਜਿਵੇਂ ਉਹ ਪਹਿਲਾਂ ਹੀ ਸੱਚ ਹੋ ਚੁੱਕਾ ਹੋਵੇ।
ਭਾਵੇਂ ਅਜੇ ਹੋਇਆ ਨਾ ਹੋਵੇ।
ਹਾਂਜੀ। ਹਿੱਲ ਕਹਿੰਦੀ ਹੈ ਕਿ ਅਸਲ ਗੱਲ ਸਕਿੱਲ ਦੀ ਨਹੀਂ, ਪਹਿਲਾਂ ਆਪਣੇ ਆਪ ਤੇ ਭਰੋਸੇ ਦੀ ਹੈ। ਜੇ ਵਿਸ਼ਵਾਸ ਹੀ ਨਹੀਂ ਤਾਂ ਬਾਕੀ ਸਭ ਬੇਕਾਰ ਹੈ।
ਠੀਕ ਹੈ, ਚਾਹਤ ਹੋ ਗਈ, ਵਿਸ਼ਵਾਸ ਹੋ ਗਿਆ, ਫਿਰ?
ਫਿਰ ਆਉਂਦਾ ਹੈ ਖਾਸ ਗਿਆਨ, ਸਪੈਸ਼ਲਾਈਜ਼ਡ ਨੌਲੇਜ।
ਅੱਛਾ, ਯਾਨੀ ਕਿ ਪੜ੍ਹਾਈ ਲਿਖਾਈ, ਡਿਗਰੀਆਂ?
ਦੇਖੋ, ਸਿਰਫ ਡਿਗਰੀਆਂ ਕਾਫੀ ਨਹੀਂ। ਹਿੱਲ ਦਾ ਮਤਲਬ ਸੀ ਕਿਸੇ ਖਾਸ ਹੁਨਰ ਵਿੱਚ ਮਹਾਰਤ ਹਾਸਿਲ ਕਰਨਾ। ਉਹ ਗਿਆਨ ਜੋ ਤੁਹਾਡੇ ਮਕਸਦ ਲਈ ਕੰਮ ਆਵੇ।
ਮਤਲਬ ਜਿਵੇਂ ਕਹਿੰਦੇ ਨੇ ਟਿਕਟੌਕ ਸਕਰੋਲ ਕਰਨ ਦੀ ਬਜਾਏ ਸ਼ਾਇਦ YouTube ਤੇ ਕੋਈ ਨਵਾਂ ਸਕਿੱਲ ਸਿੱਖ ਲਿਆ ਜਾਵੇ।
ਬਿਲਕੁਲ, ਉਹੀ ਗੱਲ ਹੈ। ਉਹ ਗਿਆਨ ਜੋ ਤੁਹਾਨੂੰ ਅੱਗੇ ਵਧਾਵੇ, ਨਾ ਕਿ ਸਿਰਫ ਆਮ ਜਾਣਕਾਰੀ।
ਸਹੀ ਗੱਲ ਹੈ। ਤੇ ਗਿਆਨ ਤੋਂ ਬਾਅਦ?
ਉਸ ਤੋਂ ਬਾਅਦ ਹੈ ਫੈਸਲਾ, ਡਿਸੀਜਨ।
ਫੈਸਲਾ ਲੈਣ ਦੀ ਯੋਗਤਾ, ਹਾਂ, ਇਹ ਤਾਂ ਬਹੁਤ ਜ਼ਰੂਰੀ ਹੈ।
ਬਹੁਤ ਜ਼ਿਆਦਾ। ਹਿੱਲ ਨੇ ਦੇਖਿਆ ਹੈ ਕਿ ਸਫਲ ਲੋਕ ਜਲਦੀ ਫੈਸਲੇ ਲੈਂਦੇ ਹਨ ਤੇ ਫਿਰ ਉਹਨਾਂ ਤੇ ਕਾਇਮ ਰਹਿੰਦੇ ਹਨ।
ਪਰ ਜਲਦੀ 'ਚ ਗਲਤ ਫੈਸਲਾ ਹੋ ਗਿਆ ਤਾਂ?
ਦੇਖੋ, ਹਿੱਲ ਦਾ ਮਤਲਬ ਲਾਪਰਵਾਹੀ ਨਹੀਂ। ਉਹ ਕਹਿੰਦੀ ਹੈ ਕਿ ਦੋ ਚਿੱਤੀ 'ਚ ਰਹਿਣਾ, ਟਾਲ ਮਟੋਲ ਕਰਨਾ, ਇਹ ਸੁਪਨਿਆਂ ਦਾ ਕਾਤਿਲ ਹੈ।
ਫੈਸਲਾ ਲਓ, ਜੇ ਗਲਤ ਸਾਬਿਤ ਹੁੰਦਾ ਹੈ ਤਾਂ ਉਸ ਨੂੰ ਬਦਲੋ, ਪਰ ਸੋਚ ਸਮਝ ਕੇ। ਪਰ ਫੈਸਲਾ ਨਾ ਲੈਣਾ, ਉਹ ਸਭ ਤੋਂ ਵੱਡੀ ਗਲਤੀ ਹੈ।
ਸਹੀ ਗੱਲ ਹੈ। ਅੱਛਾ, ਇੱਕ ਹੋਰ ਚੀਜ਼ ਜਿਸ ਦਾ ਹਿੱਲ ਜ਼ਿਕਰ ਕਰਦਾ ਹੈ, ਉਹ ਮੈਨੂੰ ਬੜੀ ਕੰਮ ਦੀ ਲੱਗਦੀ ਹੈ, ਮਾਸਟਰਮਾਈਂਡ ਗਰੁੱਪ।
ਹਾਂਜੀ, power of the mastermind group, ਬਹੁਤ ਅਹਿਮ ਸਿਧਾਂਤ ਹੈ ਇਹ।
ਇਹ ਕੀ ਹੁੰਦਾ ਹੈ ਬਿਲਕੁਲ? ਦੋਸਤਾਂ ਦਾ ਗਰੁੱਪ?
ਸਿਰਫ ਦੋਸਤ ਨਹੀਂ, ਐਵੇਂ ਸਮਝੋ ਆਪਣੇ ਆਲੇ ਦੁਆਲੇ ਉੱਚੀ ਸੋਚ ਵਾਲੇ ਅਭਿਲਾਸ਼ੀ ਲੋਕਾਂ ਦਾ ਇੱਕ ਘੇਰਾ ਬਣਾਉਣਾ।
ਜਿਨ੍ਹਾਂ ਦਾ ਮਕਸਦ ਸਾਂਝਾ ਹੋਵੇ?
ਹਾਂ, ਜਾਂ ਜੋ ਇੱਕ ਦੂਜੇ ਨੂੰ ਸਪੋਰਟ ਕਰਨ, ਨਵੇਂ ਵਿਚਾਰ ਦੇਣ। ਜਿਵੇਂ ਕਹਿੰਦੇ ਨੇ, ਸੰਗਤ ਦਾ ਅਸਰ ਹੁੰਦਾ ਹੈ।
ਹਾਂ, ਸੁਣਿਆ ਹੈ, ਪੰਜ ਆਲਸੀ ਦੋਸਤਾਂ ਨਾਲ ਛੇਵਾਂ ਵੀ ਆਲਸੀ।
ਤੇ ਪੰਜ ਕਾਮਯਾਬ ਲੋਕਾਂ ਨਾਲ ਛੇਵਾਂ ਵੀ ਕਾਮਯਾਬੀ ਵੱਲ ਵੱਧਦਾ ਹੈ। ਬਿਲਕੁਲ ਉਹੀ ਗੱਲ ਹੈ। ਇਹ ਇੱਕ ਤਰ੍ਹਾਂ ਦੀ ਸਾਂਝੀ ਊਰਜਾ ਬਣ ਜਾਂਦੀ ਹੈ।
ਤਾਂ ਇਹ ਸਾਰੇ ਸਿਧਾਂਤ, ਚਾਹਤ, ਵਿਸ਼ਵਾਸ, ਗਿਆਨ, ਫੈਸਲਾ, ਮਾਸਟਰਮਾਈਂਡ, ਇਹ ਸਭ ਮਿਲ ਕੇ ਇੱਕ ਫਾਰਮੂਲਾ ਬਣਾਉਂਦੇ ਨੇ?
ਹਾਂ, ਇੱਕ ਤਰ੍ਹਾਂ ਦਾ ਸੋਚ ਪਲੱਸ ਫੈਸਲਾ ਪਲੱਸ ਐਕਸ਼ਨ ਦਾ ਫਾਰਮੂਲਾ। ਇਹ ਦਿਖਾਉਂਦੇ ਨੇ ਕਿ ਦਿਮਾਗ ਸਿਰਫ ਵਿਚਾਰ ਹੀ ਨਹੀਂ ਪੈਦਾ ਕਰਦਾ।
ਸਗੋਂ?
ਸਗੋਂ ਜੇ ਇਸ ਨੂੰ ਸਹੀ ਤਰੀਕੇ ਨਾਲ, ਮਤਲਬ ਪੂਰੇ ਵਿਸ਼ਵਾਸ ਤੇ ਯੋਜਨਾ ਨਾਲ ਵਰਤਿਆ ਜਾਵੇ, ਤਾਂ ਇਹ ਇੱਕ ਜਾਦੂ ਦੀ ਤਰ੍ਹਾਂ ਕੰਮ ਕਰ ਸਕਦਾ ਹੈ, ਹਕੀਕਤ ਨੂੰ ਬਦਲ ਸਕਦਾ ਹੈ।
ਵਾਹ! ਤਾਂ ਕੁੱਲ ਮਿਲਾ ਕੇ ਸੋਚੋ ਤੇ ਅਮੀਰ ਬਣੋ ਸਾਨੂੰ ਇਹੀ ਸਿਖਾਉਂਦੀ ਹੈ ਕਿ ਆਪਣੀ ਅੰਦਰੂਨੀ ਤਾਕਤ ਨੂੰ ਜਗਾਉਣਾ ਪਵੇਗਾ।
ਹਾਂਜੀ, ਅੰਦਰੂਨੀ ਊਰਜਾ ਨੂੰ ਜਗਾ ਕੇ, ਬਿਲਕੁਲ ਸਪਸ਼ਟ ਟੀਚੇ ਮਿੱਥ ਕੇ।
ਤੇ ਫਿਰ ਲਗਾਤਾਰ ਕੋਸ਼ਿਸ਼ ਕਰਕੇ, ਰੁਕਣਾ ਨਹੀਂ।
ਬਿਲਕੁਲ। ਲਗਨ ਵੀ ਇੱਕ ਬਹੁਤ ਵੱਡਾ ਹਿੱਸਾ ਹੈ ਇਸ ਦਾ। ਜ਼ਿਆਦਾਤਰ ਲੋਕ ਛੱਡ ਦਿੰਦੇ ਨੇ।
ਠੀਕ ਹੈ। ਤੇ ਇਹ ਸਿਰਫ ਪੈਸਾ ਕਮਾਉਣ ਲਈ ਨਹੀਂ ਹੈ, ਠੀਕ?
ਨਾ ਜੀ ਨਾ, ਇਹ ਸਿਧਾਂਤ ਸਿਰਫ ਪੈਸੇ ਤੱਕ ਸੀਮਤ ਨਹੀਂ ਹਨ, ਬਿਲਕੁਲ ਨਹੀਂ। ਇਹ ਕਿਸੇ ਵੀ ਖੇਤਰ ਵਿੱਚ ਕੰਮ ਆਉਂਦੇ ਹਨ।
ਜਿਵੇਂ ਕਿ?
ਭਾਵੇਂ ਉਹ ਤੁਹਾਡਾ ਕਾਰੋਬਾਰ ਹੋਵੇ, ਕੋਈ ਕਲਾ ਹੋਵੇ, ਤੁਹਾਡੀ ਨੌਕਰੀ ਵਿੱਚ ਤਰੱਕੀ ਹੋਵੇ ਜਾਂ ਕੋਈ ਹੋਰ ਨਿੱਜੀ ਸੁਪਨਾ। ਇਹ ਇੱਕ ਤਰ੍ਹਾਂ ਦਾ ਮਾਈਂਡਸੈਟ ਰੀਸੈਟ ਹੈ।
ਮਾਈਂਡਸੈਟ ਰੀਸੈਟ, ਵਧੀਆ ਸ਼ਬਦ ਹੈ।
ਹਾਂ, ਇਹ ਸਦੀਵੀ ਸਲਾਹ ਹੈ, ਐਵਰਗ੍ਰੀਨ, ਤੇ ਬਹੁਤ ਪ੍ਰੈਕਟੀਕਲ ਵੀ।
ਤਾਂ ਇਹ ਸਾਰੀ ਗੱਲਬਾਤ ਤੋਂ ਬਾਅਦ ਸੁਣਨ ਵਾਲਿਆਂ ਲਈ ਇੱਕ ਸਵਾਲ ਸੋਚਣ ਲਈ ਛੱਡ ਜਾਈਏ?
ਹਾਂ, ਜ਼ਰੂਰ।
ਕਿ ਇਹਨਾਂ 13 ਸਿਧਾਂਤਾਂ ਵਿੱਚੋਂ, ਅਸੀਂ ਤਾਂ ਕੁਝ ਤੇ ਹੀ ਗੱਲ ਕੀਤੀ ਹੈ, ਉਹ ਕਿਹੜਾ ਇੱਕ ਸਿਧਾਂਤ ਹੈ ਜਿਸ ਨੂੰ ਅੱਜ ਤੋਂ ਹੀ, ਹੁਣੇ ਤੋਂ ਵੀ ਅਪਣਾ ਕੇ ਆਪਣੀ ਸੋਚ ਨੂੰ ਹਕੀਕਤ ਬਣਾਉਣ ਦਾ ਸਫ਼ਰ ਸ਼ੁਰੂ ਕੀਤਾ ਜਾ ਸਕਦਾ ਹੈ?
ਬਹੁਤ ਵਧੀਆ ਸਵਾਲ ਹੈ ਸੋਚਣ ਲਈ।